ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਜੀਤਾ ਫਾਰਮ ਟੀਵੀ ਬਰਨਾਲਾ ਤੇ। ਅੱਜ ਦੀ ਵੀਡੀਓ ਪਿੰਡ ਉਗੋਕੇ ਤੇ ਜ਼ਿਲ੍ਹਾ ਨੂੰ ਪੈ ਜਾਂਦਾ ਜੀ ਬਰਨਾਲਾ। ਠੀਕ ਹੈ ਜੀ। ਬਾਈ ਕੋਲ ਇੱਕ ਮੱਝ ਵਿਕਾਊ ਆ ਜੀ ਤੇ ਦੋ ਹੈਗੀਆਂ ਗਾਵਾਂ। ਠੀਕ ਹੈ ਜੀ, ਦੇਖ ਸਕਦੇ ਹੋ। ਜੇ ਕਿਸੇ ਬਾਈ ਨੇ ਇਦਾਂ ਦੀ ਐਡ ਕਰਾਉਣੀ ਹੈ ਤਾਂ ਆਪਣਾ ਨੰਬਰ ਨੋਟ ਕਰੋ ਜੀ, 7528000355 ਜੀ। ਠੀਕ ਹੈ ਜੀ। ਬਾਕੀ ਭਰਾ ਆਪਣਾ ਫੇਸਬੁੱਕ ਤੇ ਪੇਜ ਆ Gurjit Rai, ਉਹਨੂੰ ਵੱਧ ਤੋਂ ਵੱਧ ਫੋਲੋਵਰ ਤੇ ਸ਼ੇਅਰ ਕਰਿਆ ਕਰੋ ਤਾਂ ਕਿ ਤੁਹਾਡੇ ਤੱਕ ਨਵੀਂ ਤੋਂ ਨਵੀਂ ਵੀਡੀਓ ਅਪਲੋਡ ਕਰ ਸਕੀਏ ਜੀ। ਕਰਦੇ ਆ ਜੀ ਬਾਈ ਨਾਲ ਗੱਲਬਾਤ, ਲੈਂਦੇ ਜੀ ਜਾਣਕਾਰੀ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਨਾਮ ਦੱਸੋ ਜੀ ਆਪਣਾ।
ਗੁਰਦੀਪ ਸਿੰਘ ਹੈ ਜੀ।
ਪਿੰਡ?
ਉਗੋਕੇ ਜੀ।
ਜ਼ਿਲ੍ਹਾ?
ਬਰਨਾਲਾ ਜੀ।
ਠੀਕ ਹੈ ਜੀ। ਹਾਂਜੀ ਬਾਈ ਜੀ, ਮੱਝ ਦੀ ਜਾਣਕਾਰੀ ਦਿਓ ਪਹਿਲੀ ਦੀ।
ਇਹ 1.5 ਮਹੀਨੇ ਦੀ ਸੂਈ ਵੀ ਹੈ ਜੀ।
ਹਾਂਜੀ।
8 ਲੀਟਰ ਦੁੱਧ ਤਿਆਰ ਹੈ ਜੀ ਇਹਦੇ ਹੇਠਾਂ।
ਠੀਕ ਹੈ ਜੀ। ਬੱਚਾ?
ਬੱਚਾ ਅੰਦਰ ਖੜਾ ਗਾ ਜੀ, ਕੱਟਾ।
ਠੀਕ ਹੈ ਜੀ। ਕੱਟਾ ਜੀ ਮਗਰ?
ਉਹ ਧੁੰਦ ਜੀ ਸੀ, ਹਾਂਜੀ, ਕੱਟਾ ਗਾ ਜੀ ਮਗਰ।
ਠੀਕ ਹੈ ਜੀ, ਠੀਕ ਹੈ। ਲੋ ਭਰਾ, ਡੇਢ ਕੁ ਮਹੀਨਾ ਬਾਈ ਕਹਿੰਦਾ ਸੂਈ ਨੂੰ ਹੋ ਗਿਆ। ਰੇਟ ਭਰਾ ਦਾ?
ਰੇਟ 60,000 ਰੁਪਏ ਜੀ।
ਰੇਟ 60,000। ਲੋ ਭਰਾ, ਠੀਕ ਹੈ ਜੀ।
ਮੌਕੇ ਦੇ ਬਾਅਦ ਘੱਟ ਕਰ ਲਾਂਗੇ ਜੀ।
ਲੋ ਭਰਾ, ਮਾੜਾ ਤੋਰ ਵੀ ਦਿਓ ਜੀ ਇਹਨੂੰ।
ਅੰਦਰ।
ਆ ਲਓ ਭਰਾ। ਠੀਕ ਹੈ ਜੀ। ਬਾਈ ਕਹਿੰਦਾ ਅੰਦਰ ਨੂੰ ਜਾਊਗੀ ਫਿਰ, ਧੁੱਪੇ ਬੰਨੀ ਹੋਈ। ਠੀਕ ਹੈ ਜੀ। ਤੇ ਹਾਂਜੀ ਬਾਈ, ਦੂਜੀ ਵੈੜ ਦੀ ਜਾਣਕਾਰੀ ਦਿਓ ਜੀ।
ਇਹ 8 ਲੀਟਰ ਦੁੱਧ ਤਿਆਰ ਹੈ ਜੀ, ਲੀਟਰ ਐ ਮਿਣ ਕੇ ਜੀ।
ਹਾਂਜੀ।
20,000 ਰੁਪਏ ਦੀ ਇਹ ਦੇਣੀ ਹੈ ਜੀ।
20,000 ਦੀ ਹੈ।
ਹਾਂਜੀ।
ਤੇ ਟੀਕਾ ਟੂਕਾ ਭਰਾ?
ਟੀਕੇ ਨੂੰ ਅੱਜ ਥੋੜਾ ਦਿਨ ਹੀ ਹੋਇਆ ਜੀ ਟੀਕਾ ਭਰਾ ਇਹਨੂੰ।
ਠੀਕ ਆ, ਥੋੜਾ ਦਿਨ ਹੋਇਆ। ਠੀਕ ਹੈ ਭਰਾ ਇਹਨੂੰ। ਠੀਕ ਹੈ ਜੀ।
ਵੀ ਐ ਨਹੀਂ ਵੀ ਝੂਠ ਬੋਲਦੇ ਵੀ ਅਗਲਾ ਕਹਿੰਦਾ ਮਹੀਨਾ ਜਾਂ ਡੇਢ ਮਹੀਨਾ।
ਠੀਕ ਹੈ ਜੀ। ਲੋ ਭਰਾ, ਚੈੱਕ ਕਰ ਸਕਦੇ ਹੋ। ਠੀਕ ਹੈ ਜੀ। ਹਾਂਜੀ ਬਾਈ, ਤੀਜੀ ਗਾਂ ਦੀ ਜਾਣਕਾਰੀ ਦਿਓ ਜੀ।
ਇਹ ਜਿਹੜਾ 13 ਲੀਟਰ ਦੁੱਧ ਤਿਆਰ ਹੈ ਜੀ, ਲੀਟਰ ਐ ਮਿਣ ਕੇ।
ਹਾਂਜੀ।
35,000 ਰੁਪਏ ਦੀ ਇਹ ਦੇਣੀ ਹੈ ਜੀ।
35,000 ਦੀ?
ਹਾਂਜੀ।
13 ਲੀਟਰ ਦੁੱਧ।
ਹਾਂਜੀ।
ਠੀਕ ਹੈ।
ਲੀਟਰ ਐ ਮਿਣ ਕੇ ਹੈ ਜੀ।
ਠੀਕ ਹੈ ਜੀ, ਠੀਕ ਹੈ। ਲਓ ਭਰਾ, ਥੋੜਾ ਡਰਦੀ ਹੈ ਹਲੇ।
ਬਸ ਇਹ ਡਰਦੀ ਹੈ ਜੀ ਹਜੇ ਕੱਲ੍ਹ ਹੀ ਲੈ ਕੇ ਆਏ। ਹਾਂਜੀ।
ਤੇ ਚੈੱਕ ਕਰ ਸਕਦੇ ਹੋ। ਲਓ ਜੀ। ਠੀਕ ਹੈ ਜੀ। ਬਾਈ ਕੋਲ ਤਿੰਨ ਨਗ ਆ। ਠੀਕ ਹੈ, ਤਿੰਨੇ ਵਿਕਾਊ ਆ। ਪਿੰਡ ਉਗੋਕੇ ਤੇ ਜ਼ਿਲ੍ਹਾ ਨੂੰ ਪੈਂਦਾ ਜੀ ਬਰਨਾਲਾ। ਠੀਕ ਹੈ ਜੀ। ਬਾਈ ਜੀ ਨਾਲ ਜਰੂਰ ਕੰਟੈਕਟ ਕਰੋ ਭਰਾ। ਮਿਲਦੇ ਆ ਕਿਸੇ ਨਵੀਂ ਵੀਡੀਓ 'ਚ। Okay, bye.